ਇਤਨਾ ਮਿਆ ਸਭ ਤੁਕ ਗਵਾਏ ਜਿਓ ਸਤਨਾਮ ਸ਼ਿਰੀ ਭਾਈ ਗੁਰੂ ਸਾਹਿਬ ਜਿਓ ਤਨਸਰੀ ਮਹਲਾ 5 ਦੀਨ ਦਰਦ ਨਿਵਾਰ ਠਾਕੁਰ ਰਾਜਨ ਕੀ ਆਪ ਤਰਨ ਤਰਨ ਹਰ ਨਿਦ ਦੂਖਾ ਸਕਾਪੇ ਆਪ ਦੀਨ ਦਰਦ ਨਿਵਾਰ ਠਾਕੁਰ ਰਾਖ ਜਨ ਕੀ ਆਪ ਤਰਣ ਤਾਰਣ ਹਰ ਨਿਤ ਦੁਖ ਨਾ ਸਕੈ ਪਿਆਪ ਸਾਧੂ ਸੰਗ ਪਜੋ ਗੋਪਾਲ ਆਨ ਸੰਜਮ ਕਿਛ ਨਾ ਸੁਜੈ ਇਹ ਜਤਨ ਕਾਟ ਕਲ ਕਾਲ ਰਹਾਉ ਆਦ ਅੰਤ ਦੇ ਆਲ ਪੂਰਨ ਇਸ ਤੋਂ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਮਤ ਕਤੈ ਸਾਸਤ ਭਗਤ ਕਰੇ ਵਿਚਾਰ ਮੁਕਤ ਪਾਇਐ ਸਾਧ ਸੰਗਤ ਬਿਨਸ ਜਾਏ ਅੰਧਾਰ ਚਰਨ ਕਮਲ ਅਤਾਰ ਜਨ ਕਾ ਰਾਸ ਪੂੰਜੀ ਇਕ ਤਾਲ ਮਾਣ ਤੇ ਬਾਣ ਸਾਚਾ ਨਾਨਕ ਕੀ ਪ੍ਰਭ ਤੇ ਕਾ ਚਰਨ ਕਮਲ ਅਧਾਰ ਚਨ ਕਾ ਰਾਸ ਪੂੰਜੀ ਇਕ ਤਾਲ ਮਾਲ ਦੀ ਬਾਣ ਸਾਚਾ ਨਾਨਕ ਕੀ ਪ੍ਰਭਟੇਕ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ